ਚਲੋ, ਆਲ ਦੀ ਬੈਸਟ। ਕੋਆਰਡੀਨੇਸ਼ਨ ਰੱਖਿਓ ਸਿਵਲ ਵਾਲਿਆਂ ਦੇ ਨਾਲ। ਆਪਾਂ ਉਹ ਵੇਖ ਸ਼੍ਰੀ ਗੌਰਵ ਯਾਦਵ ਜੀ ਨੇ ਸਾਰੇ ਪੰਜਾਬ ਦੇ ਜਿੰਨੇ ਕਮਿਸ਼ਨਰੇਟ ਨੇ, ਡਿਸਟ੍ਰਿਕਟਸ ਨੇ, ਉੱਥੇ ਡੀਆਈਜੀ ਤੇ ਅਬਵ ਰੈਂਕ ਦੇ ਅਫਸਰਸ ਨੂੰ ਹਰ ਜ਼ਿਲ੍ਹੇ ਦੇ ਵਿੱਚ ਬਤੌਰ ਰਿਪਬਲਿਕ ਡੇ ਛੱਬੀ ਜਨਵਰੀ ਦੇ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਆ, ਉਹਨਾਂ ਨੂੰ ਸੁਪਰਵਾਈਜ਼ ਕਰਨ ਵਾਸਤੇ ਡਿਊਟੀਆਂ ਲਾਈਆਂ ਗਈਆਂ। ਉਹਨਾਂ ਹੁਕਮਾਂ ਦੇ ਤਹਿਤ ਮੈਨੂੰ ਜਿਹੜਾ ਹੈ ਡਿਸਟ੍ਰਿਕਟ ਕਪੂਰਥਲਾ ਐਲੋਕੇਟ ਕੀਤਾ ਗਿਆ। ਅੱਜ ਐਸਐਸਪੀ ਸ਼੍ਰੀ ਗੌਰਵ ਤੁਰਾ, ਉਹਨਾਂ ਦੀ ਸਾਰੀ ਟੀਮ ਹੈ, ਸਾਰੇ ਐਸਪੀ ਸਾਹਿਬਾਨ, ਜੀਓਸ ਦੇ ਨਾਲ ਮੀਟਿੰਗ ਕਰਕੇ ਔਰ ਛੱਬੀ ਜਨਵਰੀ ਤੱਕ ਦੀਆਂ ਅਸੀਂ ਸਾਰੀਆਂ ਜਿਹੜੀਆਂ ਪਲੈਨਿੰਗਸ ਆ, ਉਹਨਾਂ ਨੂੰ ਅਸੀਂ ਸਾਰੀਆਂ ਨੂੰ ਬੈਠ ਕੇ ਵਿਚਾਰ ਕੇ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ, ਟ੍ਰੈਫਿਕ ਅਰੇਂਜਮੈਂਟ, then ਤੁਹਾਡਾ ਜਿੰਨਾ ਵੀ ਟ੍ਰੈਫਿਕ ਅਰੇਂਜਮੈਂਟਸ ਹੋ ਗਏ, ਫਿਰ ਪਾਰਕਿੰਗ ਅਰੇਂਜਮੈਂਟਸ, ਸਿਕਿਉਰਿਟੀ ਅਰੇਂਜਮੈਂਟਸ ਔਰ ਜਿੰਨੇ ਵੀ ਉੱਥੇ ਆ ਰਹੇ ਵੀਵੀਆਈਪੀਸ ਨੇ ਜਾਂ ਹੋਰ ਡਿਗਨਿਟਰੀਜ਼ ਨੇ ਜਾਂ ਪਬਲਿਕ ਜਾਂ ਸਕੂਲ ਦੇ ਬੱਚੇ, ਆਡੀਅੰਸ ਜਿੰਨੀ ਵੀ ਹੈਗੀ ਆ, ਉਹਨਾਂ ਨੂੰ ਕਿੱਦਾਂ ਜਿਹੜਾ ਹੈਜ਼ਲ ਫ੍ਰੀ ਉਹਨਾਂ ਦੀ ਮੂਵਮੈਂਟ ਹੋ ਸਕੇ ਔਰ ਉਹ ਜਿਹੜੇ ਸਮਾਗਮ ਵਾਲੀ ਥਾਂ ਤੇ ਆ, ਬੜੇ ਆਰਾਮਦੇਹ ਤਰੀਕੇ ਦੇ ਨਾਲ ਸਮੂਥਲੀ ਉੱਥੇ ਪਹੁੰਚ ਸਕਣ ਤੇ ਵਾਪਸੀ ਤੇ ਜਿਹੜਾ ਹੈਗਾ ਸਮੂਥਲੀ ਉੱਥੇ ਜਾ ਸਕਣ। ਇਸ ਤੋਂ ਅਲੱਗਾ ਜਿਹੜੇ ਅ, ਮਾੜੇ ਅਨਸਰ ਆ, ਉਹ ਇਸ ਇਸ ਸਮਾਗਮ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਖਲਲ ਜਾਂ ਇਸ ਦਿਨ ਨੂੰ, ਇਸ ਜਿਹੜਾ ਸਾਡਾ ਖੁਸ਼ੀ ਦਾ ਦਿਹਾੜਾ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਇੰਟਰਫੀਰੈਂਸ ਨਾ ਕਰਨ, ਉਹਦੇ ਬਾਰੇ ਅਸੀਂ ਆਪਦੇ ਪੁਖਤਾ ਸਟ੍ਰੈਟਜੀ ਸਟ੍ਰੈਟਜੀ ਜਿਹੜੀ ਆ ਉਹਨੂੰ ਚਾਕ ਆਊਟ ਕੀਤਾ ਔਰ ਹਰ ਗਜ਼ਟਿਡ ਅਫਸਰ ਦੀ, ਹਰ ਮੱਦ ਦੇ ਇੰਚਾਰਜ, ਐਸਐਚਓ, ਚੌਂਕੀ ਇੰਚਾਰਜਸ, ਉਹਨਾਂ ਦੀਆਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਕਿੱਦਾਂ ਕਿੱਦਾਂ ਡਿਊਟੀਆਂ ਲੱਗਣਗੀਆਂ, ਜੁਆਇੰਟ ਕੰਟਰੋਲ ਰੂਮ ਸਿਵਲ ਪ੍ਰਸ਼ਾਸਨ ਦੇ ਨਾਲ ਰਲ ਕੇ ਇੱਕ ਅਸੀਂ ਜਿਹੜਾ ਹੈਗਾ ਜੁਆਇੰਟ ਕੰਟਰੋਲ ਰੂਮ ਬਣਾ ਰਹੇ ਹਾਂ ਤਾਂ ਕਿ ਸਿਵਲ ਤੇ ਪੁਲਿਸ ਪ੍ਰਸ਼ਾਸਨ ਕਿਸੇ ਵੀ ਐਮਰਜੈਂਸੀ ਵਾਸਤੇ, ਕਿਸੇ ਵੀ ਹੋਰ ਕਾਲ ਵਾਸਤੇ ਇਮੀਡੀਏਟਲੀ ਤਿਆਰ ਰਹਿਣ ਔਰ ਜੇ ਕੋਈ ਮਸਲਾ, ਜੇ ਕੋਈ ਇਸ਼ੂ ਸਾਹਮਣੇ ਆਉਂਦਾ ਤਾਂ ਲੋਕ ਜਿਹੜੇ ਵੀ ਕੋਈ ਕੰਟਰੋਲ ਰੂਮ ਤੱਕ ਸਾਡੇ ਕਿਸੇ ਤਰ੍ਹਾਂ ਦੀ ਵੀ ਅਸਿਸਟੈਂਸ ਜਾਂ ਹੈਲਪ ਵਾਸਤੇ ਅਪਰੋਚ ਕਰਨਗੇ, ਉਹਨੂੰ ਕਿੱਦਾਂ ਸਮੇਂ ਘੱਟ ਤੋਂ ਘੱਟ ਸਮੇਂ ਦੇ ਵਿੱਚ ਉਹਦਾ ਹੱਲ ਕਰਨਾ ਔਰ ਉਸ ਇਸ਼ੂ ਨੂੰ ਰਿਜ਼ੋਲਵ ਕਰਨਾ, ਇਹ ਸਾਰੀਆਂ ਜਿਹੜੀਆਂ ਸਟ੍ਰੈਟਜੀਜ਼ ਅਤੇ ਪਲੈਨਿੰਗਸ ਜਿਹੜੀਆਂ ਅੱਜ ਅਸੀਂ ਮੀਟਿੰਗ 'ਚ ਕੀਤੀਆਂ।
ਸਰ, ਇਹ ਅ, ਬੇਸ਼ੱਕ ਰਿਪਬਲਿਕ ਡੇ, ਲੇਕਿਨ ਕਿਸਾਨ ਅੰਦੋਲਨ ਵੀ, ਉਹਨਾਂ ਨੂੰ ਵੀ ਕੁਝ ਅਨਾਉਂਸਮੈਂਟਸ ਨੇ, ਉਹਨਾਂ ਨੂੰ ਕਿਸ ਤਰ੍ਹਾਂ ਪਲਾਨ ਆਊਟ ਕਰ ਰਹੇ ਹੋ ਉਸ ਦੇ ਲਈ?
ਕਿਸਾਨ ਜਿਹੜੇ ਹੈ ਨਾ ਜੀ, ਉਹਨਾਂ ਦੇ ਸਾਰੇ ਪੰਜਾਬ 'ਚ, ਪੈਨ ਪੰਜਾਬ ਹੀ ਉਹਨਾਂ ਨੇ ਟਰੈਕਟਰ ਰੈਲੀਜ਼ ਦਾ ਜਿਹੜਾ ਉਹ ਕਾਲ ਦਿੱਤੀ ਆ, ਸੋ they are welcome.
ਜੀ।
ਅਸੀਂ ਉਹਨਾਂ ਦੇ ਨਾਲ ਬਹਿ ਕੇ ਜਿੱਦਾਂ ਜਿੱਦਾਂ ਦੀ ਵੀ ਉਹਨਾਂ ਨੂੰ ਸਾਡੇ ਤੋਂ ਮਦਦ ਜਾਂ ਜਿੱਦਾਂ ਜਿੱਦਾਂ ਦਾ ਵੀ ਸਹਿਯੋਗ ਦੀ ਜ਼ਰੂਰਤ ਹੋਊਗੀ, ਸੋ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ, ਤਾਂ ਕਿ ਉਹਨਾਂ ਨੇ ਵੀ ਜਿਹੜਾ ਆਪਣਾ ਪੀਸਫੁਲ ਪ੍ਰੋਟੈਸਟ ਆ, ਉਹ ਸਾਡੀ ਡੈਮੋਕ੍ਰੇਸੀ ਦਾ ਹਿੱਸਾ, ਤਾਂ ਕਿ ਉਹ ਆਪਦਾ ਪੀਸਫੁਲ ਪ੍ਰੋਟੈਸਟ ਜਿਹੜਾ ਵਾ ਉਹ ਕਰ ਸਕਣ, ਉਹਨਾਂ ਨੂੰ ਸੇਫ ਪੈਸੇਜ ਮਿਲੇ, ਉਹਨਾਂ ਨੂੰ ਹੈਜ਼ਲ ਫ੍ਰੀ ਉਹਨਾਂ ਦੀ ਮੂਵਮੈਂਟ ਹੋ ਸਕੇ ਤੇ ਅਮਨ ਅਮਾਨ ਬਣਿਆ ਰਹੇ, ਟ੍ਰੈਫਿਕ ਦੀ ਮੂਵਮੈਂਟ ਕਿਤੇ ਖਰਾਬ ਨਾ ਹੋਵੇ, ਆਮ ਲੋਕਾਂ ਦਾ ਜਨ ਜੀਵਨ ਜਿਹੜਾ ਹੈਗਾ ਉਹ ਪ੍ਰਾ- ਪ੍ਰਭਾਵਿਤ ਨਾ ਹੋਵੇ। ਇਸ ਬਾਰੇ ਵੀ ਅਸੀਂ ਪੂਰੀ ਪਲੈਨਿੰਗ ਉਹ ਕੀਤੀ ਹੈ।
ਸਿਕਿਉਰਿਟੀ ਅਰੇਂਜਮੈਂਟ ਕੀਤਾ ਜਾ ਰਿਹਾ, ਕਿ ਇਹਦੇ ਬਾਰੇ ਇਨਪੁਟ ਆ ਕੋਈ?
ਕੋਈ ਇਨਪੁਟ ਆਈ ਕਿ ਇੱਦਾਂ ਦਾ ਇਸ ਤਰ੍ਹਾਂ?
ਵੇਖੋ, ਇਹੋ ਜਿਹੇ ਦਿਹਾੜਿਆਂ ਤੇ ਕਈ ਏਜੰਸੀਆਂ ਵੱਲੋਂ ਇਨਪੁਟਸ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ, ਅਲਰਟਸ ਆਉਂਦੇ ਰਹਿੰਦੇ ਨੇ। ਕੋਈ ਇਹੋ ਜਿਹੇ ਸਪੈਸੀਫਿਕ ਅਲਰਟ ਨਹੀਂ ਹੈਗੇ, ਰੂਟੀਨ ਅਲਰਟਸ ਜਿਹੜੇ ਉਹ ਹਮੇਸ਼ਾ ਹੀ ਰਹਿੰਦੇ ਆ ਔਰ ਇਹਨਾਂ ਦਿਹਾੜਿਆਂ ਤੇ ਵੀ ਰਹਿੰਦੇ, ਅੱਗੋਂ ਪਿੱਛੋਂ ਵੀ ਆਉਂਦੇ ਰਹਿੰਦੇ। ਸੋ ਇਨਪੁਟਸ ਕੋਈ ਐਡੀ ਖਾਸ ਕੋਈ ਇਨਪੁਟ ਨਹੀਂ ਹੈਗੀ, ਰੂਟੀਨ ਇਨਪੁਟਸ ਆ। ਤੇ ਇਹ ਰੂਟੀਨ ਜਿਹੜਾ ਸਾਡਾ ਹੈਗਾ ਵਾ, ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਜਿੰਨੇ ਵੀ ਪੁਖਤਾ ਇਹੋ ਜਿਹੇ ਸਮਾਗਮਾਂ ਤੇ ਜਿਹੜੇ ਉਹ ਕੀਤੇ ਜਾ ਸਕਦੇ ਆ, ਉਹ ਸਾਡਾ ਇੱਕ ਡਿਊਟੀ 'ਚ ਸ਼ੁਮਾਰ ਆ ਔਰ ਉਹਨੂੰ ਬੈਸਟ ਅਸੀਂ ਕਿੱਦਾਂ ਕਰ ਸਕਦੇ ਆ, ਉਹਦੇ ਬਾਰੇ ਅਸੀਂ ਅੱਜ ਇਹ ਸਾਰੀ ਪਲੈਨਿੰਗ ਕੀਤੀ।
ਸਰ, ਜਿਹੜੇ ਗ੍ਰੇਨਾਈਟ ਹਮਲੇ ਹੋਏ ਆ ਪਿੱਛੇ ਥੋੜ੍ਹੇ ਦਿਨਾਂ ਪੰਜਾਬ ਦੇ ਵਿੱਚ, ਪਲੱਸ ਕੁਝ ਗ੍ਰੇਨਾਈਟ ਜਿਹੜੇ ਪ- ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਗਾਇਬ ਹੋਏ ਸੀ, ਉਹਨਾਂ ਨੂੰ ਵੀ ਇਸ ਸਿਕਿਉਰਿਟੀ ਰੀਜ਼ਨ ਦੇ ਮੱਦੇਨਜ਼ਰ ਦੇਖਦੇ ਪਏ ਹੈਗੇ?
ਸੀ, ਉਹ ਇੱਕ ਪਾਰਟ ਆਫ ਇਨਵੈਸਟੀਗੇਸ਼ਨ ਆ। ਇਹ ਜਿਹੜੇ ਹੈਗੇ ਸਮਾਗਮ ਦੇ ਸਿਕਿਉਰਿਟੀ ਅਰੇਂਜਮੈਂਟਸ ਆ, ਹਰ ਪੱਖ ਦੇ ਉੱਤੋਂ ਹੀ ਜਿਹੜਾ ਵੀ ਕੋਈ ਵੀ ਕੋਈ ਪੀਓ ਆ, ਕੋਈ ਬਦਮਾਸ਼ ਆ, ਕੋਈ ਹਾਰਡਕੋਰ ਕ੍ਰਿਮੀਨਲ ਆ, ਕਈ ਮੁਕੱਦਮਿਆਂ ਦੇ ਵਿੱਚ ਸਾਡੇ ਅਜੇ ਮੁਲਜ਼ਮ ਨਹੀਂ ਫੜੇ ਗਏ, ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਹੀ ਇਹਦੇ ਵਿੱਚ ਲੈ ਕੇ ਚੱਲੇ ਆ। ਇਹਦਾ ਪੂਰਾ ਜਿੰਨਾ ਵੀ ਵੱਡਾ ਦਾਇਰਾ ਬਣਾ ਕੇ ਕਿਹੜੇ ਕਿਹੜੇ ਬੰਦੇ ਰਹਿੰਦੇ ਆ ਫੜਨ ਵਾਲੇ, ਜਿਹੜੇ ਮੁਲਜ਼ਮ ਭੱਜੇ ਆ ਜਾਂ ਪੀਓਸ ਆ ਜਾਂ ਬੀਸੀਏ, ਬੀਸੀਬੀ, ਬੀਸੀਸੀ, ਉਹ ਸਾਰਿਆਂ ਦੀਆਂ ਚੈਕਿੰਗ, ਉਹਨਾਂ ਦੀਆਂ ਹਾਜ਼ਰੀਆਂ, ਕਿੱਥੇ ਹਾਜ਼ਰ ਨੇ, ਕੀ ਕਰ ਰਹੇ ਆ, ਕੀ ਐਕਟੀਵਿਟੀਜ਼ ਆ, ਉਹ ਸਾਰਾ ਹੀ ਇਹਦਾ ਪਾਰਟ ਆ।
ਸਰ, ਇਹਦੇ ਵਿੱਚ ਕੈਟਾਗਰਾਈਜ਼ ਵੀ ਕੀਤਾ ਗਿਆ ਕਿ ਜਿੱਦਾਂ ਪਬਲਿਕ ਪਲੇਸਿਸ ਦੇ ਉੱਪਰ ਚੈਕਿੰਗ ਕਰਨਾ ਜਾਂ ਫਿਰ ਨਾਕੇਬੰਦੀ ਕਰਨਾ, ਇਹਨੂੰ ਕੁਛ ਇਸ ਤਰ੍ਹਾਂ ਵੀ ਕੈਟਾਗਰਾਈਜ਼ ਕੀਤਾ ਗਿਆ ਹੈ ਆਉਣ ਵਾਲੇ ਦਿਨਾਂ 'ਚ ਸਿਕਿਉਰਿਟੀ ਨੂੰ?
ਨਾਈਟ ਡੋਮੀਨੇਸ਼ਨ ਹੋ ਗਈ।
ਬਿਲਕੁਲ ਜੀ, ਇਹਦੇ ਤਾਂ ਕਈ ਪਹਿਲੂਆਂ ਤਾਂ ਅਸੀਂ ਪਲੈਨਿੰਗ ਕੀਤੀ ਆ। ਕਾਸੋ ਆਪਰੇਸ਼ਨ ਵੀ ਚੱਲੂਗਾ, ਸਿਟੀ ਸੀਲਿੰਗਸ ਦੇ ਪਲਾਨ ਵੀ ਬਣਾਏ ਗਏ ਆ, ਸਿਟੀ ਨੂੰ ਸੀਲ ਕੀਤਾ ਜਾਊਗਾ।
ਜੀ।
ਫਗਵਾੜਾ ਸਿਟੀ ਬੜੀ ਇੰਪੋਰਟੈਂਟ ਆ, ਉੱਥੇ ਵੀ ਸਿਟੀ ਸੀਲਿੰਗ ਪਲਾਨ ਕੀਤਾ, ਡਿਸਟ੍ਰਿਕਟ ਸੀਲਿੰਗ ਦੇ ਵੀ ਪਲਾਨ ਕੀਤੇ ਆ। ਜਿਹੜੇ ਤੁਹਾਡੇ ਬੱਸ ਸਟੈਂਡ ਆ, ਰੇਲਵੇ ਸਟੇਸ਼ਨਸ ਆ, ਉੱਥੇ ਕੋਈ ਸਮਾਨ ਸ਼ੱਕੀ ਬੰਦਾ ਨਾ ਕੋਈ ਸਮਾਨ ਨਾ ਰੱਖ ਜੇ, ਸ਼ੱਕੀ ਵਸਤੂ ਨਾ ਕੋਈ ਆ ਜੇ। ਜੇ ਕੋਈ ਚੀਜ਼ ਇਹੋ ਜਿਹੀ ਨੋਟਿਸ ਚ ਆਉਂਦੀ ਆ, ਉਹਨੂੰ ਕਿੱਦਾਂ ਉਹਨੂੰ ਡਿਸਪੋਜ਼ ਆਫ ਕਿੱਦਾਂ ਕਰਨਾ, ਉਹਨੂੰ ਕਿੱਦਾਂ ਉਹਨੂੰ ਟੈਕਲ ਕਰਨਾ, ਕਿਹੜਾ ਬੰਦਾ ਕਿੱਧਰ ਨੂੰ ਮੂਵ ਕਰੂਗਾ, ਕਿੱਥੇ ਕਿੱਥੇ ਜੇ ਕੋਈ ਕੋਈ- ਕੋਈ ਇਹੋ ਜਿਹੀ ਕੋਈ ਸੰਭਾਵਨਾ ਆ ਜਾਂਦੀ ਆ ਜਿੱਥੇ ਕੋਈ ਵਾਇਲੈਂਟ ਕੋਈ ਚੀਜ਼ ਹੋ ਜਾਂਦੀ ਹੈ, ਕੋਈ ਮੌਬ ਵਾਇਲੈਂਟ ਹੋ ਜਾਂਦਾ, ਉਹਨੂੰ ਕਿੱਦਾਂ ਟੈਕਲ ਕਰਨਾ, ਕਿਹੜੀਆਂ ਰਿਜ਼ਰਵਾਂ ਕਿੱਦਾਂ ਮੂਵ ਕਰਨੀਆਂ, ਕਿਹੜੇ ਕਿਹੜੇ ਅਫਸਰ ਦੀ ਕੀ ਕੀ ਸੁਪਰਵਿਜ਼ਨ ਹੋਊਗੀ, ਉਹ ਬੜਾ ਅਸੀਂ ਥ੍ਰੈਡ ਬੇਅਰ ਸਾਰੀਆਂ ਚੀਜ਼ਾਂ ਦੇ ਉੱਤੇ ਹੀ ਅੱਜ ਜਿਹੜਾ ਹੈਗਾ ਚਰਚਾ ਕੀਤੀ ਹੈ ਔਰ ਉਹਦੀਆਂ ਪਲੈਨਿੰਗ ਅਸੀਂ ਪੁਖਤਾ ਬਣਾਈ।
ਇਹਦੇ ਲਈ ਕੋਈ ਕੰਟਰੋਲ?
ਆਖਰੀ ਸਵਾਲ ਹੈ, ਕਿੰਨੇ ਕ ਕਿੰਨੇ ਕ ਮੁਲਾਜ਼ਮ ਇਸ ਆਪਰੇਸ਼ਨ 'ਚ ਸ਼ਾਮਲ ਹੋਣਗੇ?
ਇਹਦੇ ਵੇਖੋ, ਡਿਸਟ੍ਰਿਕਟ ਪੁਲਿਸ ਦੇ ਜਿੰਨੀ ਵੀ ਇੱਥੇ ਨਫਰੀ ਹੈਗੀ, I think ਇਹਨਾਂ ਕੋਲ ਗਿਆਰਾਂ ਸੌ ਸਮਥਿੰਗ ਦੀ ਨਫਰੀ ਹੈ।
ਜੀ।
ਸੋ ਉਸ ਨਫਰੀ ਨੂੰ ਜਿਹੜੀਆਂ ਅ, ਵੱਡੇ ਜਿਹੜੇ ਸਾਡੇ ਦਫ਼ਤਰ ਆ, ਉੱਥੇ ਜਿਹੜੀਆਂ ਨਾਨ ਐਸੈਂਸ਼ੀਅਲ ਡਿਊਟੀਆਂ ਨੇ, ਉਹਨਾਂ ਤੋਂ ਅਸੀਂ ਉਹਨਾਂ ਨੂੰ ਹਟਾ ਕੇ ਵੀ ਇਸ ਡਿਊਟੀਆਂ ਤੇ ਲਾਵਾਂਗੇ। ਔਰ ਇਸ ਤੋਂ ਅਲੱਗਾ ਜਿਹੜੀਆਂ ਕੋਈ ਲੱਗੂਗੀਆਂ ਸਾਨੂੰ, ਉਹੀ ਅੱਜ ਅਸੀਂ ਪਲੈਨਿੰਗ ਕੀਤੀ ਹੈ, that is also part of planning। ਇਹ ਮਤਲਬ ਇਹ ਛੱਬੀ ਜਨਵਰੀ ਤੋਂ ਤਾਂ ਹੀ ਜਿਹੜੀਆਂ ਹੈਗੀਆਂ ਵਾ, ਅਸੀਂ ਪ੍ਰੀ ਛੱਬੀ ਜਨਵਰੀ ਇਹ ਪਲੈਨਿੰਗਸ ਨੂੰ ਕਰਕੇ ਇਹ ਮੀਟਿੰਗ ਕੀਤੀ ਹੈ। ਔਰ ਇਸ ਤੋਂ ਅਲੱਗਾ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਰੈਕੁਜੀਸ਼ਨ ਕਰਨ ਦੀ ਲੋੜ ਪਊਗੀ, ਕੋਈ ਸਾਨੂੰ ਫੋਰਸ ਹੋਰ ਲੋੜ ਪੈਂਦੀ ਆ ਜਾਂ ਕੋਈ ਬੈਰੀਕੇਡਸ ਦੀ ਲੋੜ ਪੈਂਦੀ ਆ ਜਾਂ ਹੋਰ ਡੌਗ ਸਕੁਆਡ ਦੀ ਲੋੜ ਪੈਂਦੀ ਆ, ਇਹੋ ਜਿਹੀਆਂ ਸਾਰੀਆਂ ਲੋੜਾਂ ਜਿਹੜੀਆਂ ਐਸਐਸਪੀ ਸਾਹਿਬ ਨੂੰ ਇਹ ਹੁਣ ਵਰਕਆਊਟ ਕਰ ਲੈਣਗੇ ਤੇ ਇੱਕ ਦੋ ਦਿਨਾਂ ਦੇ ਵਿੱਚ ਜਿੰਨੀ ਡਿਸਟ੍ਰਿਕਟ ਤੋਂ ਬਾਹਰੋਂ ਵੀ ਸਾਨੂੰ ਫੋਰਸ ਦੀ ਲੋੜ ਪਊਗੀ, ਅਸੀਂ ਹੋਰ ਮੰਗਾਵਾਂਗੇ।
ਠੀਕ ਹੈ, thank you.